ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਚਾਈਨਾ ਡੋਰ ਤੇ ਪਾਬੰਦੀ ਹੋਣ ਦੇ ਬਾਵਜੂਦ ਵੀ ਇਹ ਖਤਰੇ ਦਾ ਕਾਰਨ ਬਣਦੀ ਜਾ ਰਹੀ ਹੈ। ਤਾਜ਼ਾ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਦੀਨਾਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਚਾਈਨਾ ਡੋਰ ਦੀ ਲਪੇਟ 'ਚ ਆ ਕੇ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਨੌਜਵਾਨ ਕੰਮ ਤੋਂ ਵਾਪਸ ਘਰ ਵੱਲ ਜਾ ਰਿਹਾ ਸੀ। ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਦੀਨਾਨਗਰ ਦੇ ਕ੍ਰਿਸ਼ਨਾ ਨਗਰ ਕੈਂਪ ਦਾ ਰਹਿਣ ਵਾਲਾ ਦੀਪਕ ਦੁਪਹਿਰ ਦੇ ਸਮੇਂ ਕੰਮ ਤੋਂ ਵਾਪਸ ਘਰ ਜਾ ਰਿਹਾ ਸੀ। ਜਦੋਂ ਰੇਲਵੇ ਓਵਰਬ੍ਰਿਜ ਤੋਂ ਹੇਠਾਂ ਉਤਰਨ ਲੱਗਾ ਤਾਂ ਅਚਾਨਕ ਤੇਜ਼ ਧਾਰ ਵਾਲੀ ਚਾਈਨਾ ਡੋਰ ਉਸਦੇ ਚਿਹਰੇ ਨਾਲ ਟਕਰਾ ਗਈ। ਡੋਰ ਦੀ ਚੋਟ ਇੰਨੀ ਭਿਆਨਕ ਸੀ ਕਿ ਦੀਪਕ ਦੇ ਚਿਹਰੇ ਤੇ ਗਹਿਰਾ ਅਤੇ ਚੌੜਾ ਜ਼ਖਮ ਬਣ ਗਿਆ। ਪ੍ਰਤੱਖਦਰਸ਼ੀਆਂ ਦੇ ਅਨੁਸਾਰ ਚਾਈਨਾ ਡੋਰ ਲੱਗਦੇ ਹੀ ਦੀਪਕ ਲਹੂ ਲੁਹਾਨ ਹੋ ਕੇ ਸੜਕ ਤੇ ਡਿੱਗ ਪਿਆ। ਮੌਕੇ ਤੇ ਮੌਜੂਦ ਲੋਕਾਂ ਨੇ ਤੁਰੰਤ ਉਸ ਨੂੰ ਨਜ਼ਦੀਕੀ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਵੱਲੋਂ ਉਸ ਦੀ ਹਾਲਤ ਗੰਭੀਰ ਦੱਸੀ ਗਈ ਅਤੇ ਚਿਹਰੇ ਤੇ ਲਗਭਗ ਤੀਹ ਤੋਂ ਚਾਲੀ ਟਾਂਕੇ ਲਗਾਉਣੇ ਪਏ। ਘਟਨਾ ਦੀ ਜਾਣਕਾਰੀ ਮਿਲਦੇ ਹੀ ਜ਼ਖਮੀ ਦੇ ਪਰਿਵਾਰਕ ਮੈਂਬਰ ਵੀ ਹਸਪਤਾਲ ਪਹੁੰਚ ਗਏ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਹਾਦਸਾ ਉਹਨਾਂ ਦੇ ਪਰਿਵਾਰ ਲਈ ਵੱਡੀ ਮੁਸੀਬਤ ਬਣ ਕੇ ਆਇਆ। ਦੀਪਕ ਦਿਹਾੜੀ ਮਜ਼ਦੂਰੀ ਕਰਕੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਇਸ ਹਾਦਸੇ ਤੋਂ ਬਾਅਦ ਉਸ ਦਾ ਕੰਮਕਾਜ ਪੂਰੀ ਤਰ੍ਹਾਂ ਠੱਪ ਹੋ ਗਿਆ ਹੈ। ਉਸ ਦੇ ਦੋ ਛੋਟੇ ਬੱਚੇ ਹਨ ਅਤੇ ਇਲਾਜ ਦੇ ਨਾਲ-ਨਾਲ ਘਰ ਦਾ ਖਰਚ ਚਲਾਉਣਾ ਵੀ ਔਖਾ ਹੋ ਗਿਆ। ਇਸ ਹਾਦਸੇ ਤੋਂ ਬਾਅਦ ਇਲਾਕੇ ਵਿੱਚ ਲੋਕਾਂ ਵਿੱਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਹੈ। ਲੋਕਾਂ ਦਾ ਕਹਿਣਾ ਕਿ ਸਰਕਾਰ ਵੱਲੋਂ ਪਾਬੰਦੀ ਦੇ ਬਾਵਜੂਦ ਚਾਈਨਾ ਡੋਰ ਦੀ ਵਿਕਰੀ ਅਤੇ ਵਰਤੋਂ ਜਾਰੀ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚਾਈਨਾ ਡੋਰ ਖਿਲਾਫ ਸਖਤ ਮੁਹਿੰਮ ਚਲਾਈ ਜਾਵੇ ਅਤੇ ਦੋਸ਼ੀਆਂ ਤੇ ਕੜੀ ਕਾਰਵਾਈ ਕੀਤੀ ਜਾਵੇ ਤਾਂ ਜੋ ਭਵਿੱਖ 'ਚ ਕਿਸੇ ਹੋਰ ਪਰਿਵਾਰ ਨੂੰ ਅਜਿਹੇ ਦਰਦਨਾਕ ਹਾਦਸੇ ਦਾ ਸਾਮ੍ਹਣਾ ਨਾ ਕਰਨਾ ਪਵੇ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀਆਂ ਤਸਵੀਰਾਂ।
ਮੇਰਾ ਸਰ ਕਮਲਾ ਨਾਂ ਆ, ਕ੍ਰਿਸ਼ਨਾ ਨਗਰ ਕੈਂਪ 'ਚ ਅਸੀਂ ਰਹਿ ਰਹੇ ਆ ਤੇ ਮੇਰਾ ਬੱਚਾ ਦਿਹਾੜੀ ਲਾਣ ਗਿਆ ਸੀ, ਰੋ- ਖਾਣਾ ਖਾਣ ਆ ਰਿਹਾ ਸੀ ਪੁਲ ਦੇ ਉੱਤੋਂ ਦੀ, ਉਹ ਚਾਈਨਾ ਡੋਰ ਆ ਜਿਹੜੀ ਉਹ ਉਹਨਾਂ ਦੇ ਗਲੇ 'ਚ ਵੱਜ ਗਈ ਆ। ਬਹੁਤ ਜ਼ਿਆਦਾ ਹੋਇਆ ਅਹ ਨੁਕਸਾਨ ਉਹਦਾ ਗਲੇ ਦਾ, ਇੰਨਾ ਨਾ ਵੱਢ ਹੋ ਗਿਆ ਤੇ ਉਹਨੂੰ ਹੋਸਪਿਟਲ ਲੈ ਗਿਆ ਤੇ ਉੱਥੇ ਜਾ ਖੂਨੋ ਖੂਨ ਹੋ ਗਿਆ ਸੀ ਸਾਰਾ, ਉਹਦਾ ਕੱਪੜੇ ਕੁਪੜੇ ਸਾਰੇ ਲਿਬੜ ਗਏ ਤੇ ਉਹਨੂੰ ਮੋਟਰਸਾਈਕਲ ਫਿਰ ਉਹਨੂੰ ਲੈ ਗਿਆ ਉੱਥੇ- ਉੱਥੇ ਜਾ ਕੇ ਉਹਨਾਂ ਨੇ ਦਾਖਲ ਕਰ ਲਿਆ ਉਹਨੂੰ ਤੇ ਟਾਂਕੇ ਲੱਗੇ ਉਹਦੇ ਚਾਲੀ। ਤੇ ਹੁਣ ਇਹਦਾ ਕੌਣ ਕਰੇ? ਇਹਦਾ ਹੱਲ ਹੋਣਾ ਚਾਹੀਦਾ, ਕਿਸ ਤਰ੍ਹਾਂ ਹੋਣਾ ਚਾਹੀਦਾ? ਗਰੀਬ ਬੰਦਾ, ਨਿੱਕੇ ਨਿੱਕੇ ਬੱਚੇ ਆ ਦੋ ਉਹਦੇ।
ਕੀ ਕੰਮ ਕਰਦਾ ਜੀ?
ਦਿਹਾੜੀ ਲਾਂਦਾ ਜੀ, ਆ ਕਲੀ ਦਾ ਕੰਮ ਕਰਦਾ।
ਠੀਕ ਹੈ, ਤੇ ਤੁਸੀਂ ਕਿਰਾਏ ਤੇ ਰਹਿ ਰਹੇ ਹੋ ਇਸ ਵੇਲੇ?
ਹਾਂਜੀ, ਕਿਰਾਏ ਤੇ ਰਹਿ ਰਹੇ।
ਕੀ ਅਪੀਲ ਕਰਦੇ ਹੋ ਸਰਕਾਰਾਂ ਨੂੰ, ਕੀ ਕਹਿਣਾ ਚਾਹੋਗੇ? ਚਾਈਨਾ ਡੋਰ ਹੈ ਜਿਹੜੀ ਅ, ਦਿਨੋਂ ਦਿਨ ਜਿਹੜਾ ਲੋਕਾਂ ਲਈ ਮੁਸੀਬਤ ਬਣਦੀ ਜਾ ਰਹੀ ਹੈ।
ਹਾਂਜੀ, ਇਹ ਬੰਦ ਕੀਤੀ ਜਾਏ।
ਠੀਕ ਹੈ।
ਇਹ ਅਸੀਂ ਕੀ ਅਪੀਲ ਕਰਨਾ ਸਾਰਾ, ਅਸੀਂ ਗਰੀਬ ਬੰਦੇ ਆ, ਉਹਨਾਂ ਨੂੰ ਆਪੇ ਸਗੋਂ ਸਾਨੂੰ ਸੋ ਕਰਨੀ ਚਾਹੀਦੀ ਸਹੂਲਤ ਕੋਈ ਵੀ ਬੱਚਾ ਘਰ ਬਹਿ ਗਿਆ, ਕਿੱਥੋਂ ਰੋਟੀ ਬੱਚੇ ਆਪਣੇ ਨੂੰ ਖਵਾ ਲੇਗਾ?
ਹੋਰ ਕੋਈ ਅਪੀਲ ਕਰਨਾ ਚਾਹੋਗੇ?
ਕਿੰਨੇ ਬੱਚੇ ਨੇ?
ਦੋ ਬੱਚੇ ਆ ਜੀ ਉਹਦੇ।
ਮੇਰੇ ਹਸਬੈਂਡ ਸੀ ਸਰ। ਮੇਰਾ ਨਾਮ ਪੂਜਾ ਦੇਵੀ, ਕ੍ਰਿਸ਼ਨਾ ਕੈਂਪ 'ਚ ਰਹਿਣ ਵਾਲੇ ਹਾਂ, ਕਿਰਾਏ ਤੇ ਰਹਿੰਦੇ ਹਾਂ ਅਸੀਂ।
ਮੇਰੇ ਘਰ ਵਾਲੇ ਕੰਮ ਤੇ ਗਏ ਸੀ, ਰੋਟੀ ਖਾਣ ਆਇਆ ਕਰਦੇ ਸੀ ਦੁਪਹਿਰ ਦੇ ਟਾਈਮ ਤੇ, ਉਹਦੇ ਚਾਈਨਾ ਡੋਰ ਨਾਲ ਗਲ 'ਚ ਫਿਰ ਗਈ ਜਾਂਦੇ, ਜਾਣੀ ਕਿ ਮੂੰਹ ਦੇ ਉੱਤੇ ਫਿਰ ਗਈ ਆ। ਕਾਫੀ ਜ਼ਿਆਦਾ ਚੋਟ ਲੱਗੀ ਆ, ਟਾਂਕੇ ਲੱਗਿਆ ਚਾਲੀ। ਲੋਕਾਂ ਨੇ ਦੱਸਿਆ ਸੀ ਸਾਨੂੰ ਆਣ ਕੇ, ਤੇ ਉਹ ਪਹਿਲੇ ਹਸਪੀਟਲ ਲੈ ਗਏ ਸੀ ਲੋਕ ਜਿਹੜੇ ਮੁੰਡੇ ਮਾੜੇ ਸੀ, ਫਿਰ ਇਹ ਮਗਰ ਗਏ ਸੀ ਉਹਦੇ। ਇਸ ਕਰਕੇ ਚਾਈਨਾ ਡੋਰ ਬੰਦ ਕੀਤੀ ਜਾਏ, ਇਹਦੇ ਨਾਲ ਬਹੁਤ ਨੁਕਸਾਨ ਹੋਇਆ ਕਰਦਾ। ਮੇਰਾ ਬੰਦਾ ਦਿਹਾੜੀਦਾਰ ਸੀ, ਕਿਰਾਏ ਤੇ ਰਹਿੰਦੀ ਹਾਂ, ਦੋ ਬੇਟੇ ਆ ਮੇਰੇ। ਹੁਣ ਕਿੱਥੋਂ ਖਰਚਾ ਕਰਾਂਗੇ? ਕੌਣ ਇਲਾਜ ਕਰਾਏਗਾ? ਕੋਈ ਕਰਾਏਗਾ? ਕੋਈ ਨਹੀਂ ਮਦਦ ਕਰਦਾ। ਬਸ ਇਹੀ ਬੇਨਤੀ ਹੈ ਕਿ ਚਾਈਨਾ ਡੋਰ ਬੰਦ ਕੀਤੀ ਜਾਏ, ਕੁਛ ਕੀਤਾ ਜਾਏ ਗਰੀਬ ਬੰਦੇ ਲਈ।
ਠੀਕ ਹੈ ਜੀ।
ਹੋਰ ਵੀ ਤੁਹਾਨੂੰ ਕੋਈ ਨੁਕਸਾਨ ਹੈ ਸੁਣਨ ਨੂੰ ਮਿਲਿਆ ਕਿ ਹੋਰ ਵੀ ਕਿਸੇ ਦੇ ਜਿਸ ਤਰ੍ਹਾਂ ਚਾਈਨਾ ਡੋਰ ਫਿਰੀ ਹੈ?
ਹਾਂਜੀ, ਇਹਦੇ ਤੋਂ ਪਹਿਲੇ ਇੱਕ ਮੁੰਡਾ ਸੀ ਅਹ ਭਰਥਾ ਬਲੋਰ ਦਾ, ਮੇਰੀ ਭੈਣ ਆਈ ਸੀ, ਉਹਦੇ ਵੀ ਕਹਿੰਦੇ ਚਾਈਨਾ ਡੋਰ ਫਿਰੀ ਜਾਂਦੇ ਤੋਂ ਪਹਿਲੇ ਉਹਦਾ ਵੀ ਨੱਕ ਵਢੋ ਗਿਆ ਵਿਚਾਰੇ ਦਾ। ਹਾਂ, ਸਾਨੂੰ ਦੱਸਿਆ ਸੀ ਉਹਨਾਂ ਕਿ ਤਰ੍ਹਾਂ ਤਰ੍ਹਾਂ ਦੀ ਗੱਲ ਆ, ਉਹਦਾ ਵੀ ਬੁਰਾ ਹਾਲ ਆ।
ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹ ਕਿ ਚਾਈਨਾ ਡੋਰ ਬੰਦ ਕੀਤੀ ਜਾਏ, ਬਹੁਤ ਨੁਕਸਾਨ ਹੋਇਆ ਕਰਦਾ ਲੋਕਾਂ ਦਾ।
ਠੀਕ।
ਇਹ ਗਲਤ ਆ, ਘਰ ਘਰ ਜਾ ਕੇ ਛਾਪਾ ਮਾਰੋ, ਬੰਦ ਕਰੋ। ਅੱਜ ਸਾਡੇ ਨਾਲ ਹੋਇਆ, ਕਿਸੇ ਹੋਰ ਨਾਲ ਵੀ ਹੋ ਸਕਦਾ।